ਬਲਦੇਵ, ਉਹ ਸੁਣੀ ਉਹਦੀ ਗੱਲ ਬਲਦੇਵ।
ਅੱਜ ਫਿਰੋਜ਼ਪੁਰ ਐਸਐਸਪੀ ਦਫ਼ਤਰ ਦੇ ਸਾਹਮਣੇ ਧਰਨੇ 'ਚ ਇਕੱਠੇ ਹੋਏ ਸਾਰੇ ਹੀ ਬਹਾਦਰ ਕਿਸਾਨ ਮਜ਼ਦੂਰ ਵੀਰੋ ਤੇ ਭੈਣੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਪਰਚੇ ਹਮੇਸ਼ਾ ਸੰਘਰਸ਼ਾਂ ਨੂੰ ਦਬਾਉਣ ਵਾਸਤੇ ਹੀ ਕੀਤੇ ਜਾਂਦੇ ਆ, ਪਰ ਕੁਝ ਪਰਚੇ ਇਤਿਹਾਸ ਲਿਖਦੇ ਆ। ਆ ਜਿਹੜਾ ਪਰਚਾ ਜਿਹੜਾ ਇੱਕ ਬਟਾ ਬਾਈ ਥਾਣਾ ਕੁੱਲਗੜ੍ਹੀ ਦੇ ਵਿੱਚ ਜਨਵਰੀ ਦੋ ਹਜ਼ਾਰ ਬਾਈ ਚ ਦਰਜ ਹੋਇਆ ਸੀ, ਇਹ ਇੱਕ ਇਤਿਹਾਸ ਲਿਖਿਆ ਪੰਜਾਬ ਦੇ ਬਹਾਦਰ ਲੋਕੋ। ਉਹ ਇਤਿਹਾਸ ਪਤਾ ਕੀ ਆ? ਕਿ ਜਿਹੜਾ ਆਪਣੇ ਆਪ ਨੂੰ ਦੁਨੀਆ ਦਾ ਵੱਡਾ ਤਾਨਾਸ਼ਾਹ ਸਮਝਦਾ ਨਰਿੰਦਰ ਮੋਦੀ, ਜਿਹੜਾ ਕਹਿੰਦਾ ਮੋਦੀ ਹੈ ਤਾਂ ਮੁਮਕਿਨ ਹੈ, ਜਿਹੜਾ ਕਹਿੰਦਾ ਮੈਂ ਜੋ ਕਹਿ ਦੇਣਾ ਮੈਂ ਪਿੱਛੇ ਨਹੀਂ ਮੁੜਦਾ, ਉਹ ਫਿਰੋਜ਼ਪੁਰ ਦੀ ਧਰਤੀ ਤੋਂ ਚੀਕਾਂ ਮਾਰਦਾ ਵਾਪਸ ਗਿਆ। ਚੀਕਾਂ ਮਾਰਦਾ ਕਹਿੰਦਾ ਮੈਨੂੰ ਮਾਰਤਾ, ਮੈਨੂੰ ਮਾਰਦੇ ਲੱਗੇ ਸੀ। ਉਹ ਭਲਵਿਆ, ਹਜੇ ਤੈਨੂੰ ਕੁਝ ਕਿਹਾ ਹੀ ਨਹੀਂ, ਤੂੰ ਵੱਡਾ ਹਿਟਲਰ ਬਣਦਾ, ਤੇਰੇ ਨਾਲ ਹਜੇ ਹਿਟਲਰ ਵਾਲੀ ਹੋਣੀ ਆ। ਜਿਵੇਂ ਸ਼੍ਰੀਲੰਕਾ ਦੇ ਵਿੱਚ ਲੋਕਾਂ ਨੇ ਕੀਤਾ, ਜਿਵੇਂ ਬੰਗਲਾਦੇਸ਼ ਦੇ ਵਿੱਚ ਕੀਤਾ, ਉਹ ਤੇਰੇ ਨਾਲ ਹੋਣਾ। ਉਹ ਜਿਹੜੀ ਹਕੂਮਤ ਹੁੰਦੀ ਆ, ਉਹਨੂੰ ਪਤਾ ਸੀ ਕਿ ਆਮ ਜਿਹੜੇ ਜਿਹੜੇ ਲੋਕ ਹੁੰਦੇ ਉਹ ਦਬਾਉਣਾ, ਉਹਦੇ ਲਈ ਪਰਚੇ ਦਰਜ ਕਰਨੇ ਆ। ਪਰ ਇਹ ਪਰਚਾ ਦਰਜ ਕਰਕੇ ਵੀ ਜਿਵੇਂ ਇਤਿਹਾਸ ਦੇ ਵਿੱਚ ਸਿਕੰਦਰ ਦੇ ਅੱਗੇ ਪੋਰਸ ਦੀ ਗੱਲ ਆਉਂਦੀ ਆ, ਉਵੇਂ ਫਿਰੋਜ਼ਪੁਰ ਦੇ ਲੋਕਾਂ ਦੀ ਗੱਲ ਆਊਗੀ। ਤੇ ਜਦੋਂ ਇਹ ਗੱਲ ਕੀਤੀ ਜਾਊਗੀ ਕਿ ਫਿਰੋਜ਼ਪੁਰ ਦੀ ਧਰਤੀ ਤੋਂ ਨਰਿੰਦਰ ਮੋਦੀ ਚੀਕਾਂ ਮਾਰਦਾ ਗਿਆ, ਉਹ ਕੌਣ ਲੋਕ ਸਨ? ਉਹ ਆਹ ਲੋਕ ਸਨ ਜਿਨ੍ਹਾਂ ਦੇ ਪਰਚੇ ਦਰਜ ਹੋਏ ਆ। ਤੇ ਉਹਨਾਂ ਦੀ ਅਗਵਾਈ ਕੌਣ ਕਰ ਰਿਹਾ ਸੀ? ਉਹਨਾਂ ਦੀ ਅਗਵਾਈ ਬਲਦੇਵ ਜੀਰਾ ਕਰ ਰਿਹਾ ਸੀ। ਬਲਦੇਵ ਜੀਰੇ ਦਾ ਕੱਦ ਇਸ ਪਰਚੇ ਨੇ ਨਰਿੰਦਰ ਮੋਦੀ ਤੋਂ ਵੀ ਉੱਤੋਂ ਦਾ ਕਰ ਦਿੱਤਾ, ਕਿਉਂਕਿ ਦੇਸ਼ ਦੇ ਲੋਕਾਂ ਦੀ ਅਗਵਾਈ ਕਰਨ ਵਾਲੇ, ਕਿਸਾਨਾਂ ਦੀ ਅਗਵਾਈ ਕਰਨ ਵਾਲੇ ਧਾਰਮੀਆਂ ਤੋਂ, ਜਾਬਰਾਂ ਤੋਂ ਹਮੇਸ਼ਾ ਉੱਚੇ ਹੁੰਦੇ ਆ। ਦੂਜੀ ਗੱਲ, ਅਸੀਂ ਫਿਰੋਜ਼ਪੁਰ ਦੇ ਐਸਐਸਪੀ ਦਫ਼ਤਰ ਦੇ ਸਾਹਮਣੇ ਖੜੇ ਆ। ਅੱਜ ਦੇਸ਼ ਦੇ ਉੱਤੇ ਜਿਹੜਾ ਦਰੇ ਖੈਬਰ ਤੋਂ ਕਦੇ ਹਮਲੇ ਹੁੰਦੇ ਸੀ, ਕਦੇ ਅਬਦਾਲੀ, ਦੁਰਾਨੀ, ਤੁਰਕ ਦਰੇ ਖੈਬਰ ਤੋਂ ਆਉਂਦੇ ਸੀ, ਅੱਜ ਦਰੇ ਖੈਬਰ ਤੋਂ ਨਹੀਂ ਆਉਂਦੇ ਭਰਾਵੋ। ਅੱਜ ਸਾਡੇ ਦੇਸ਼ ਦੇ ਵਿੱਚ ਦਰਾ ਖੈਬਰ ਬਣੀ ਹੋਈ ਹੈ ਸਾਡੇ ਦੇਸ਼ ਦੀ ਪਾਰਲੀਮੈਂਟ।
ਅੱਜ ਦਰਾ ਖੈਬਰ ਬਣੀ ਹੋਈ ਹੈ ਸਾਡੇ ਸੂਬੇ ਦੀ ਵਿਧਾਨ ਸਭਾ, ਤਾਂ ਅੱਜ ਇੱਥੋਂ ਫੈਸਲੇ ਹੋ ਕੇ ਆਉਂਦੇ ਨੇ ਔਰ ਉਸ ਫੈਸਲੇ ਨੂੰ ਲਾਗੂ ਸਾਡੇ ਸੂਬੇ ਦੀਆਂ ਸਰਕਾਰਾਂ ਤੇ ਸਾਡੀ ਇੱਥੋਂ ਦੀ ਪੁਲਿਸ ਕਰਦੀ ਆ। ਅੱਜ ਵੀ ਮੈਂ ਇੱਕ ਮੁਲਾਜ਼ਮ ਵੀਰ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਵੀ ਸਾਡੇ ਵੀ ਬੰਦੇ ਇਸੇ ਪਰਚੇ ਟੰਗੇ ਹੋਏ ਨੇ। ਮੈਂ ਕਹਿੰਦਾ ਕੋਈ ਦੁਨੀਆ ਦੀ ਤਾਕਤ ਜ਼ਮੀਨ ਨਹੀਂ ਖੋਹ ਸਕਦੀ ਸਾਡੀ। ਆ ਚਾਹੇ ਜੌਨ ਦਾ ਮਸਲਾ ਹੋਵੇ, ਚਾਹੇ ਕਬਰ ਦੀ ਗੱਲ ਹੋਈ ਆ, ਚਾਹੇ ਭਾਰਤ ਨੂੰ ਪ੍ਰੋਜੈਕਟ ਦੇ ਰਾਹੀਂ ਸਾਡੀਆਂ ਜ਼ਮੀਨਾਂ ਖੋਹਣ ਦੀ ਗੱਲ ਹੋਵੇ, ਉਹ ਸਾਡੇ ਦੇਸ਼ ਦੇ ਪਾਰਲੀਮੈਂਟ ਤੋਂ ਜਿਹੜਾ ਨਵਾਂ ਦਰਾ ਖੈਬਰ ਬਣਿਆ ਉੱਥੋਂ ਕਾਨੂੰਨ ਆਉਂਦੇ ਨੇ ਤੇ ਸਾਡੇ ਸੂਬੇ ਦੀ ਜਿਹੜੀ ਪੁਲਿਸ ਆ ਉਹ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਲਈ, ਜ਼ਮੀਨ ਖੋਹਣ ਲਈ ਸਾਡੀਆਂ ਜ਼ਮੀਨਾਂ 'ਚ ਵੜਦੀ ਆ। ਜੇ ਸਾਡੇ ਸੂਬੇ ਦੀ ਪੁਲਿਸ ਸਾਡੀਆਂ ਜ਼ਮੀਨਾਂ ਨਾ ਖੋਹਵੇ ਤਾਂ ਦੁਨੀਆ ਦੀ ਕਿਸੇ ਕਿਸੇ ਵੀ ਕੰਪਨੀ, ਕਿਸੇ ਵੀ ਉਹਦੇ ਮਾਲਕ ਦੇ ਵਿੱਚ ਜੁਰਤ ਨਹੀਂ ਹੈਗੀ ਕਿ ਸਾਡੀਆਂ ਜ਼ਮੀਨਾਂ 'ਚ ਵੜ ਜਾਵੇ। ਪਰ ਸਾਡੀ ਇੱਥੋਂ ਦੀ ਪੁਲਿਸ ਜਿਹੜੀ ਇੱਥੋਂ ਦਾ ਖਾਂਦੀ ਹੈ, ਪੰਜਾਬ ਦਾ ਖਾਂਦੀ ਹੈ, ਪੰਜਾਬ ਦਾ ਪੀਂਦੀ ਹੈ, ਉਹ ਪੰਜਾਬ ਦੀਆਂ ਜ਼ਮੀਨਾਂ ਖੋਹਣ ਲਈ ਲੱਗੀ ਹੋਈ ਹੈ, ਰੋਜ਼ ਦਿਹਾੜੇ ਖੋਹਦੀ ਹੈ। ਆ ਸਾਡਾ ਇੱਥੇ ਆਗੂ ਆ ਗੁਰਚਰਨ, ਉਹਦਾ ਘਰ ਬਾਰੇ ਕੇ ਇੱਥੋਂ ਰੋਜ਼ ਪੁਲਿਸ ਨੋਟਿਸ ਕਰ ਦਿੰਦੀ ਹੈ ਕਿ ਉਹਦਾ ਘਰ ਢਾਹ ਦਿਆਂਗੇ। ਪਰ ਪੰਜਾਬ ਦੀ ਪੁਲਿਸ ਨੂੰ ਤੇ ਫਿਰੋਜ਼ਪੁਰ ਦੀ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਕਾਰਪੋਰੇਟਾਂ ਦੇ ਆਖੇ ਲੱਗ ਕੇ, ਜੇ ਤੁਸੀਂ ਧਰਮੈਲਾਂ ਦੇ ਆਪਦੇ ਲੀਡਰਾਂ ਦੇ, ਭ੍ਰਿਸ਼ਟ ਲੀਡਰਾਂ ਦੇ ਆਖੇ ਲੱਗ ਕੇ ਕਿਸੇ ਕਿਸਾਨ ਦਾ ਘਰ ਢਾਹੋਗੇ, ਕਿਸੇ ਦੀ ਜ਼ਮੀਨ ਖੋਹੋਗੇ, ਤਾਂ ਤੁਹਾਨੂੰ ਇਹ ਇਹ ਭੁੱਲ ਜਾਓ ਵੀ ਤੁਸੀਂ ਪੁਲਿਸ ਤੋਂ ਤੁਹਾਨੂੰ ਸ਼ੇਰ ਨੂੰ ਸਵਾ ਸ਼ੇਰ ਹੋ ਕੇ ਟੱਕਰਾਂਗੇ, ਉੱਥੇ ਮੈਦਾਨ ਦੇ ਵਿੱਚ ਨਜ਼ਾਰਾ ਵੇਖਾਂਗੇ। ਕਿਉਂਕਿ ਸਾਨੂੰ ਮਾਣ ਆ ਲੋਕ ਲਹਿਰ ਦੇ ਉੱਤੇ, ਸਾਨੂੰ ਮਾਣ ਇਹਨਾਂ ਜਥੇਬੰਦੀਆਂ ਦੇ ਕਿ ਅਸੀਂ ਚਾਹੇ ਪੰਜ ਹੋਈਏ, ਚਾਹੇ ਪੰਜਾਹ ਹੋਈਏ, ਚਾਹੇ ਪੰਜ ਸੌ ਹੋਈਏ, ਸਾਡੇ ਮਗਰ ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ ਲੋਕ ਆ ਪੰਜਾਬ ਦੇ ਆ ਜਾਣਗੇ। ਸੋ ਸਾਥੀਓ, ਇਸ ਦਰੇ ਖੈਬਰ ਨੂੰ ਬੰਦ ਕਰਨ ਦੀ ਜਿਹੜੀ ਲੜਾਈ ਆ, ਜਿਹੜਾ ਸ਼ੰਭੂ ਦੇ ਉੱਤੇ, ਜਿਹੜਾ ਖਨੌਰੀ ਦੇ ਉੱਤੇ, ਜਿਹੜਾ ਹੋਰ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਹੋਇਆ, ਉਹ ਇਸੇ ਕਰਕੇ ਰੋਕਿਆ ਹੋਇਆ ਕਿ ਜੇ ਲੋਕ ਦਿੱਲੀ ਫਿਰ ਚਲੇ ਗਏ, ਫਿਰ ਤੋਂ ਦੇਸ਼ ਦੇ ਤਿੰਨੋਂ ਫੋਰਮ ਇਕਜੁੱਟ ਹੋ ਕੇ ਦਿੱਲੀ ਦੇ ਖਿਲਾਫ ਲੜਾਈ ਲੜ ਦੇਣਗੇ, ਤਾਂ ਉਹ ਦਰਾ ਖੈਬਰ ਬੰਦ ਕਰ ਦੇਣਗੇ, ਦੇਸ਼ ਦੀ ਸੱਤਾ ਪਲਟ ਦੇਣਗੇ। ਸੋ ਇਸੇ ਕਰਕੇ ਆਗੂਆਂ ਦੇ ਪਰਚੇ ਹੁੰਦੇ ਨੇ, ਇਸੇ ਕਰਕੇ ਜੇਲ੍ਹਾਂ ਸੁੱਟਿਆ ਜਾਂਦਾ। ਸੋ ਮੈਂ ਅਖੀਰ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜਿਹਦੀ ਅਗਵਾਈ ਡਾਕਟਰ ਦਰਸ਼ਨਪਾਲ ਤੇ ਗੁਰਮੀਤ ਮਾਮਾ ਜੀ ਕਰਦੇ ਨੇ, ਉਹਦੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਚਿਰ ਪਰਚੇ ਰੱਦ ਨਹੀਂ ਹੁੰਦੇ, ਕਿਉਂਕਿ ਵੰਗਾਰ ਹੈ ਸਾਡੇ ਲਈ, ਸਾਡੇ ਦੇਸ਼ ਦੇ ਲੋਕਾਂ ਲਈ, ਸਾਡੇ ਸੂਬੇ ਦੇ ਲੋਕਾਂ ਲਈ, ਕਿ ਅਸੀਂ ਜੇਕਰ ਉਹਦੇ ਲੋਕਾਂ ਲਈ ਲੜਾਂਗੇ ਤੇ ਲੜਨ ਵਾਲੇ ਲੋਕਾਂ ਨੂੰ ਪਰਚੇ ਦਰਜ ਕਰਕੇ ਜੇਲ੍ਹ ਸੁੱਟਿਆ ਜਾਊਗਾ। ਸੋ ਇਸ ਕਰਕੇ ਜਿੰਨਾ ਚਿਰ ਉਹ ਪਰਚੇ ਰੱਦ ਨਹੀਂ ਹੁੰਦੇ, ਡਟ ਕੇ ਲੜਾਂਗੇ। ਔਰ ਪੰਜਾਬ ਪੁਲਿਸ ਨੂੰ ਇੱਕ ਵਾਰ।
ਫੇਰ ਚੇਤਾਵਨੀ ਹੈ ਕਿ ਉਹਨਾਂ ਕੰਪਨੀਆਂ ਦੇ ਆਖੇ ਲੱਗ ਕੇ ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੋ, ਘਰ ਢਾਹੁਣੇ ਬੰਦ ਕਰੋ, ਨਹੀਂ ਫਿਰ ਤੁਸੀਂ ਸਾਡੇ ਹੀ ਪਿੰਡਾਂ ਚੋਂ ਮੈਦਾਨ 'ਚ ਵੀ ਲੜਾਂਗੇ ਤੇ ਘਰ ਘਰ ਆ ਕੇ ਵੀ ਤੁਹਾਡਾ ਜਲੂਸ ਕੱਢਾਂਗੇ। ਇਹਦੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਹਿਮਾ ਜੀ। ਇੱਥੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸੱਦੇ ਤੇ ਪੱਤਰਕਾਰ ਭਾਈਚਾਰਾ ਪਹੁੰਚਿਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ।